ਪ੍ਰਮਾਤਮਾ ਦੇ ਚਰਨ ਕਿਹੜੇ ਨੇ? ਗੁਰਬਾਣੀ ਕਹਿੰਦੀ ਹੈ ਚਿੱਤ ਚਰਨ ਨਾਮ। ਜਾਪ ਸਾਹਿਬ ਚ ਕਹਿੰਦੇ ਮਹਾਰਾਜ, ਨਾਮ ਹੀ ਪ੍ਰਮਾਤਮਾ ਦੇ ਚਰਨ ਹਨ। ਉਹਦੇ ਨਾਮ ਨਾਲ ਜੁੜਨਾ, ਉਹਦੇ ਨਾਮ ਨੂੰ ਜਪਣਾ ਹੈ ਹੀ ਤਾਂ ਪ੍ਰਮਾਤਮਾ ਦੇ ਚਰਨਾਂ ਨਾਲ ਜੁੜਨਾ ਹੈ। ਜਿਹੜੇ ਜੁੜੇ ਹਨ ਉਹਨਾਂ ਨੂੰ ਮਹਾਨ ਰਸ ਆਨੰਦ ਦੀ ਪ੍ਰਾਪਤੀ ਹੋਈ। ਜਿਸ ਵਿਸ਼ੇ ਵਿਕਾਰਾਂ ਵਿੱਚੋਂ ਤੂੰ ਰਸ ਲੱਭਦਾ ਫਿਰਦਾ ਹੈ, ਇਹ ਤਾਂ ਕੁਝ ਸਮੇਂ ਮਾਤਰ ਦੇ ਸੁੱਖ ਹੁੰਦੇ, ਫਿਰ ਬਹੁਤ ਭਿਆਨਕ ਇਹਨਾਂ ਵਿੱਚੋਂ ਦੁੱਖ ਪੈਦਾ ਹੁੰਦਾ ਹੈ। ਸਾਰੇ ਹੀ ਦੁਖਦਾਈ ਹੋ ਜਾਂਦੇ ਹਨ। ਜਿਸ ਨੂੰ ਬਾਣੀ ਕਹਿੰਦੀ ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾਦ। ਇਹ ਜਿਹੜੇ ਰਸ ਹੁੰਦੇ ਖਾਣ ਲੱਗਿਆਂ ਤੇ ਬੜੇ ਮਿੱਠੇ ਲੱਗਦੇ, ਭੋਗਣ ਵਿੱਚ ਤਾਂ ਬੜੇ ਮਿੱਠੇ ਮਹਿਸੂਸ ਹੁੰਦੇ। ਜਿਵੇਂ ਇੱਕ ਮਿੱਠਾ ਜ਼ਹਿਰ ਹੁੰਦਾ, ਖਾਣ ਲਈ ਤਾਂ ਮਿੱਠਾ ਹੁੰਦਾ, ਪਰ ਉਹ ਸਰੀਰ ਨੂੰ ਸਾਰੇ ਨੂੰ ਗਾਲ ਦਿੰਦਾ। ਬਾਣੀ ਕਹਿੰਦੀ ਕਾਮ ਕ੍ਰੋਧ ਕਾਇਆ ਕੋ ਗਾਲੇ, ਵਿਸ਼ੇ ਵਿਕਾਰ ਦੇਖਣ ਨੂੰ ਤਾਂ ਰਸ ਲੱਗਦਾ ਬੜੇ ਮਿੱਠੇ ਐ, ਪਰ ਇਹ ਜੀਵਨ ਬਰਬਾਦ ਕਰ ਦਿੰਦੇ ਹਨ। ਇਹ ਕਾਇਆ ਦਾ ਵੀ ਨੁਕਸਾਨ ਕਰਦੇ, ਮਨ ਦਾ ਵੀ ਨੁਕਸਾਨ ਕਰਦੇ ਹਨ, ਮਹਾਨ ਰੋਗ ਤੇ ਪੀੜਾ ਪੈਦਾ ਕਰ ਦਿੰਦੇ ਹਨ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਸ਼ਬਦ ਵਿੱਚ ਕਹਿੰਦੇ, ਜਿਹੜੇ ਵਾਹਿਗੁਰੂ ਪ੍ਰਮਾਤਮਾ ਦੇ ਚਰਨਾਂ ਨਾਲ ਜੁੜ ਗਏ, ਉਹਨਾਂ ਦੀ ਚਰਨਾਂ ਦੀ ਜਿਨ੍ਹਾਂ ਨੇ ਸਰਨ ਟੇਕ ਪਕੜ ਲਈ ਹੈ, ਉਹਨਾਂ ਨੂੰ ਮਹਾਨ ਇੱਕ ਰਸ ਆਨੰਦ ਪੈਦਾ ਹੋਇਆ। ਉਹ ਰਸ ਮਿਲਿਆ ਹੈ, ਉਹ ਆਨੰਦ ਮਿਲਿਆ ਹੈ, ਜਿੱਥੇ ਫਿਰ ਦੁੱਖ ਜੋਗੀ ਕੋਈ ਜਗ੍ਹਾ ਨਹੀਂ ਬਚਦੀ। ਜਾਂ ਕੀ ਸਰਨ ਪਿਆ ਸੁਖ ਪਾਈਐ, ਬਹੁੜ ਦੁੱਖ ਨਾ ਹੋਈ। ਐਸਾ ਸੁੱਖ ਆਨੰਦ ਮਿਲਦਾ ਹੈ। ਕਿਉਂਕਿ ਆਮ ਸੰਸਾਰੀ ਸੁੱਖ ਦੇ ਨਾਲ ਉਹਦਾ ਦੂਜਾ ਪੱਖ ਦੁੱਖ ਹੈ, ਪਰ ਜਿੱਥੇ ਆਨੰਦ ਆ ਜਾਂਦਾ ਹੈ, ਆਨੰਦ ਦੇ ਬਰਾਬਰ ਹੋਰ ਕੋਈ ਦੂਜੀ ਗੱਲ ਨਹੀਂ। ਆਨੰਦ ਕੇਵਲ ਆਨੰਦ ਹੀ ਹੈ। ਸੁੱਖ ਦੇ ਨਾਲ ਦੁੱਖ ਹੈ, ਖੁਸ਼ੀ ਨਾਲ ਗਮੀ ਹੈ, ਹਾਸੇ ਨਾਲ ਰੋਣਾ ਹੈ। ਆਨੰਦ ਵਿੱਚ ਕੇਵਲ ਇੱਕ ਹੀ ਅਵਸਥਾ ਹੈ, ਉੱਥੇ ਫਿਰ ਕੋਈ ਦੁੱਖ ਨਹੀਂ, ਰੋਗ ਨਹੀਂ, ਕੋਈ ਸੰਤਾਪ ਰਹਿ ਨਹੀਂ ਜਾਂਦਾ। ਸਤਿਗੁਰੂ ਸਾਹਿਬ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਬੜੀ ਕਿਰਪਾ ਕੀਤੀ, ਜਿੱਥੇ ਮਹਾਰਾਜ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਸੱਜ ਕੇ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਪਣੇ ਕੰਠੋਂ ਉਚਾਰੀ। ਕਈ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਕੋਈ ਬਾਣੀ ਉਚਾਰੀ ਨਹੀਂ ਹੈ, ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਸਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੰਠੋਂ ਉਚਾਰੀ, ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ। ਜੋ ਪਹਿਲਾਂ 30 ਰਾਗਾਂ 'ਚ ਸੀ, ਉਹਦੇ 'ਚ 31ਵੀਂ ਰਾਗ ਗੁਰੂ ਤੇਗ ਬਹਾਦਰ ਸਾਹਿਬ ਦਾ ਜੈ ਜੈਵੰਤੀ ਜਿਹੜਾ ਰਾਗ ਮਹਾਰਾਜ ਨੇ ਅੰਕਿਤ ਕੀਤਾ, ਸਾਰੀ ਬਾਣੀ ਕੰਠੋਂ ਉਚਾਰੀ, ਭਾਈ ਮਨੀ ਸਿੰਘ ਨੂੰ ਲਿਖਾਰੀ ਲਾਇਆ। ਇੱਧਰ ਜੋ ਮਹਾਂਪੁਰਖਾਂ ਵੱਲੋਂ ਦਸਮ ਬਾਣੀ ਦਾ ਨਾਲ ਜਾਪ ਕਰਾਇਆ ਗਿਆ, ਇਹ ਵੀ ਸਤਿਗੁਰਾਂ ਨੇ ਉਚਾਰਨ ਕੀਤੀ ਸਮੇਂ-ਸਮੇਂ ਤੇ।
ਇਹ ਠੀਕ ਹੈ, ਕਈਆਂ ਦੇ ਮਨ ਵਿੱਚ ਇਹ ਖਿਆਲ ਆ ਜਾਂਦਾ ਹੈ ਕਿ ਜੇ ਸਤਿਗੁਰੂ ਮਹਾਰਾਜ ਸਾਹਿਬਾਂ ਦੀ ਇਹ ਪਾਵਨ ਗੁਰਬਾਣੀ ਹੈ, 6 ਸਤਿਗੁਰਾਂ ਦੀ ਵਿੱਚ ਅੰਕਿਤ ਹੈ, ਭਗਤਾਂ ਦੀ, ਭੱਟਾਂ ਦੀ, ਗੁਰਸਿੱਖਾਂ ਦੀ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਬਾਣੀ ਆਦਿ ਗੁਰੂ ਗ੍ਰੰਥ ਸਾਹਿਬ ਵਿੱਚ ਫਿਰ ਕਿਉਂ ਨਹੀਂ ਅੰਕਿਤ ਕੀਤੀ? ਇਹੀ ਸਵਾਲ ਕਿਤੇ ਬ੍ਰਹਮ ਗਿਆਨੀ ਭਾਈ ਮਣੀ ਸਿੰਘ ਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਕੀਤਾ। ਕਹਿੰਦੇ ਪਾਤਸ਼ਾਹ, ਇਹ ਜੋ ਤੁਸੀਂ ਬਾਣੀ ਰਚ ਰਹੇ ਹੋ, ਇਸ ਨੂੰ ਆਪਾਂ ਕਿਉਂ ਨਹੀਂ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਕਰਦੇ? ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਇਹਦੇ 'ਚ ਕੇਵਲ ਨਿਰੋਲ ਬ੍ਰਹਮ ਦੀ ਗੱਲ ਹੈ, ਇਹਦੇ 'ਚ ਕੇਵਲ ਬ੍ਰਹਮ ਦਾ ਗਿਆਨ ਹੈ। ਇਹਦੇ ਵਿੱਚ ਆਪਾਂ ਇਹ ਨਹੀਂ ਪੜ੍ਹ ਸਕਦੇ ਸਤਿਗੁਰਾਂ ਦਾ ਪ੍ਰਕਾਸ਼ ਕਿੱਥੇ ਹੋਇਆ, ਜੋਤੀ ਜੋਤ ਕਿੱਥੇ ਸਮਾਏ, ਮਹਾਰਾਜ ਦੇ ਪੁੱਤਰਾਂ ਦਾ ਕੀ ਨਾਮ, ਮਾਂ-ਬਾਪ ਦਾ ਕੀ ਨਾਮ, ਸਤਿਗੁਰੂ ਨੇ ਕਿੱਥੇ ਕਿੱਥੇ ਜਾ ਕੇ ਸਿੱਖ ਸੰਗਤਾਂ ਨੂੰ ਤਾਰਿਆ, ਕੋਈ ਇਤਿਹਾਸਕ ਗੱਲ ਨਹੀਂ ਮਿਲੇਗੀ। ਇਹਦੇ 'ਚ ਕੇਵਲ ਨਿਰੋਲ ਬ੍ਰਹਮ ਦੀ ਗੱਲ ਹੈ। ਔਰ ਸਤਿਗੁਰੂ ਨੇ ਕਿਹਾ ਵੀ ਹੈ, ਆਪ ਬਾਣੀ ਉਚਾਰਨ ਕਰਕੇ ਕਿਹਾ ਹੈ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਮੇਲਾ। ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ, ਜੈਸੋ ਗੁਰ ਉਪਦੇਸਿਆ ਮੈਂ ਤੈਸੋ ਕਿਆ ਪੁਕਾਰ। ਦਸਮ ਬਾਣੀ ਬਾਰੇ ਵੀ ਇਹੀ ਕਿਹਾ ਹੈ, ਜੋ ਨਿਜ ਪ੍ਰਭ ਮੋਸੋ ਕਹਾ ਸੋ ਕਹੇ ਹੋ ਜਗ ਮਾਹਿ। ਇਹ ਜੋ ਪ੍ਰਮਾਤਮਾ ਨੇ ਕਿਹਾ ਹੈ ਤੁਹਾਡੇ ਸਮਕਸ਼ ਰੱਖ ਦਿੱਤਾ ਹੈ। ਤੋ ਮਹਾਰਾਜ ਆਪ ਇਹਦੇ ਵਿੱਚ ਕਿਉਂ ਨਹੀਂ ਅੰਕਿਤ ਕਰਦੇ? ਕਹਿੰਦੇ ਉਹ ਕੇਵਲ ਨਿਰੋਲ ਬ੍ਰਹਮ ਦਾ ਗਿਆਨ ਹੈ। ਜਿਹੜੀ ਇਹ ਬਾਣੀ ਮੈਂ ਦਸਮ ਦੀ ਰਚ ਰਿਹਾ ਹਾਂ, ਇਹਦੇ ਵਿੱਚ ਮੇਰੀ ਆਪਣੀ ਗਾਥਾ ਹੈ, ਇਹਦੇ ਵਿੱਚ ਮੇਰੀ ਆਪਣੀ ਕਥਾ ਵੀ ਹੈ। ਤਾਂ ਭਾਈ ਮਣੀ ਸਿੰਘ ਕਹਿੰਦੇ ਮਹਾਰਾਜ, ਜਿਵੇਂ ਵੱਡਿਆਂ ਸਤਿਗੁਰਾਂ ਦੀ ਕਥਾ ਅੱਗੇ ਸਿੱਖ ਵਿਦਵਾਨਾਂ ਲਿਖ ਦਿੱਤੀ ਹੈ, ਤਾਂ ਤੁਹਾਡੀ ਵੀ ਕਥਾ ਸਿੱਖ ਵਿਦਵਾਨ ਲਿਖ ਦਿੰਦੇ, ਤੁਹਾਨੂੰ ਆਪ ਲਿਖਣ ਦੀ ਕੀ ਲੋੜ ਪੈ ਗਈ? ਦੂਜਾ ਸਵਾਲ ਕਰ ਦਿੱਤਾ ਸਤਿਗੁਰ। ਮਹਾਰਾਜ ਠੀਕ ਕਹਿੰਦੇ। ਸਤਿਗੁਰੂ ਕਿਹਾ ਦੇਖੋ, ਕਦੇ ਸੰਸਾਰ ਉੱਤੇ ਰਾਮਚੰਦਰ ਜੀ ਹੋਏ ਤ੍ਰੇਤੇ ਯੁੱਗ ਦੇ ਅਵਤਾਰੀ ਪੁਰਸ਼, 14 ਕਲਾਂ ਲੈ ਕੇ ਆਏ। ਬਾਲਮੀਕ ਜੀ ਜਿਸ ਵੇਲੇ ਉਹਨਾਂ ਦੀ ਕਥਾ ਲਿਖਣ ਬੈਠੇ, ਰਮਾਇਣ ਲਿਖੀ, ਲਿਖਦਿਆਂ ਲਿਖਦਿਆਂ ਬੜੀ ਭਾਵਨਾ ਚ ਵਹਿ ਕੇ ਕਹਿਣ ਲੱਗੇ ਰਾਮਚੰਦਰ ਹੀ ਪਰਮੇਸ਼ਰ ਹਨ। ਪਰਮੇਸ਼ਰ ਦੇ ਭੇਜੇ ਅਵਤਾਰ ਨੇ, ਕੋਈ ਨਿੰਦਿਆ ਨਹੀਂ ਹੈ, ਅਵਤਾਰੀ ਪੁਰਸ਼ ਹਨ, 14 ਕਲਾ ਹਨ ਉਹਨਾਂ ਦੇ ਵਿੱਚ। ਸਤਿਗੁਰੂ ਨੇ ਆਦਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਕਿਹਾ, ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੈ ਤੇ ਮਾਣਿਓ RAM ਰਘੁਵੰਸ਼ ਕੁਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਥਾਰਥ ਕੀ, ਉਗਰਸੈਨ ਕੋ ਰਾਜ ਅਭੈ ਭਗਤੇ ਜਨ ਜ਼ਿਕਰ ਹੈ। ਮਹਾਰਾਜ ਕਹਿੰਦੇ ਉਹ ਲਿਖਦਿਆਂ ਲਿਖਿਆ ਗਿਆ ਰਾਮਚੰਦਰ ਜੀ ਪਰਮੇਸ਼ਰ ਹਨ, ਭਾਵਨਾ ਚ ਲਿਖਿਆ। ਜਦ ਸ੍ਰੀ ਕ੍ਰਿਸ਼ਨ ਮਹਾਰਾਜ ਜੀ ਆਏ ਦੁਆਪਰ ਯੁੱਗ ਦੇ ਅਵਤਾਰੀ ਪੁਰਸ਼, ਤਾਂ ਜਿਸ ਵੇਲੇ ਉਹਨਾਂ ਦੀ ਕਥਾ ਗਾਥਾ ਲਿਖੀ ਗਈ, ਵੇਦ ਵਿਆਸ ਜੀ ਲਿਖਦੇ ਹਨ, ਜੋ ਉਹਨਾਂ ਨੇ ਗੀਤਾ ਉਚਾਰੀ, ਗ੍ਰੰਥ ਉਚਾਰੇ, ਤਾਂ ਉਹ ਲਿਖਣ ਵਿੱਚ ਵਕਵਾ ਵੀ ਬੜਾ ਹਜ਼ਾਰਾਂ ਸਾਲਾਂ ਦਾ ਪੈ ਗਿਆ, ਪਰ ਲਿਖਦਿਆਂ ਲਿਖਦਿਆਂ ਭਾਵਨਾ ਚ ਆ ਕੇ ਕਿਹਾ ਕ੍ਰਿਸ਼ਨ ਜੀ ਹੀ ਪਰਮੇਸ਼ਰ ਹਨ।
ਗੁਰੂ ਗੋਬਿੰਦ ਸਿੰਘ ਕਹਿੰਦੇ ਮੈਨੂੰ ਇੱਕ ਡਰ ਹੈ, ਕੱਲ ਨੂੰ ਕੋਈ ਮੇਰਾ ਸਿੱਖ ਮੇਰੀ ਕਥਾ ਲਿਖਣ ਬੈਠ ਜਾਏ, ਲਿਖਦਿਆਂ ਲਿਖਦਿਆਂ ਕਿਤੇ ਨਾ ਲਿਖਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਰਮੇਸ਼ਰ, ਹਾਲਾਂਕਿ ਹੈ ਪਰਮੇਸ਼ਰ, ਕੋਈ ਫਰਕ ਨਹੀਂ ਹੈ। ਗੁਰਬਾਣੀ ਦੇ ਕਹੇ ਸੱਚੇ ਪਾਤਸ਼ਾਹ ਦੇ ਕਹਿੰਦੇ ਅਕਾਲ ਪੁਰਖ ਵਿੱਚ ਉਹਦੇ ਪਿਆਰਿਆਂ 'ਚ ਤੇ ਗੁਰੂ ਵਿੱਚ ਕੋਈ ਅੰਤਰ ਥੋੜਾ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ, ਗੁਰ ਪਰਮੇਸ਼ਰ ਇੱਕੋ ਜਾਣ। ਕਦੇ ਸਿੱਖ ਨੇ ਸ਼ੰਕਾ ਨਹੀਂ ਕਰਨਾ। ਪਰ ਸਤਿਗੁਰੂ ਨੇ ਕਿਉਂ ਕਿਹਾ ਕਿ ਕੱਲ ਨੂੰ ਤੁਸੀਂ ਜਾਪ ਕਰੋਗੇ, ਕਮਾਈ ਕਰੋਗੇ, ਬੰਦਗੀ ਕਰੋਗੇ, ਐਵੇਂ ਥੋੜੀ ਬਹੁਤੀ ਗੱਲ ਬਣ ਜਾਏ ਤਾਂ ਆਪ ਰੱਬ ਬਣ ਕੇ ਨਾ ਬੈਠ ਜਾਣਾ, ਉਸ ਪ੍ਰਭੂ ਪ੍ਰਮਾਤਮਾ ਦੇ ਨਾਲ ਜੋੜਨ ਦਾ ਯਤਨ ਕਰਨਾ। ਜਦ ਆਪ ਰੱਬ ਬਣ ਕੇ ਬੈਠ ਜਾਓਗੇ ਤਾਂ ਪ੍ਰਭੂ ਦੀ ਗੱਲ ਬੰਦ ਹੋ ਜਾਏਗੀ। ਬਸ ਅਵਤਾਰਾਂ ਕੋਲ ਇਹੀ ਗੱਲ ਹੋਈ। ਤਾਂ ਇਹ ਕਹਤਾ ਅਸੀਂ ਰੱਬ ਹੈ, ਸਾਡੀ ਪੂਜਾ ਕਰੋ, ਗੱਲ ਖਤਮ। ਸਤਿਗੁਰੂ ਨੇ 10 ਵਿਅਕਤੀਗਤ ਜਾਮੇ ਧਾਰਨ ਕੀਤੇ, ਹਾਲਾਂਕਿ ਪਰਮੇਸ਼ਰ ਦਾ ਸਰਗੁਣ ਸਰੂਪ ਨੇ। ਗੁਰੂ ਅਰਜਨ ਦੇਵ ਮਹਾਰਾਜ ਆਪ ਲਿਖਦੇ ਐ, ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਦਰੀ ਇੱਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ। ਪਰਮੇਸ਼ਰ ਸਰੂਪ ਨੇ, ਪਰ ਇੱਕ ਮਰਜ਼ਾਦਾ ਕਾਇਮ ਕਰਨੀ ਸੀ। ਗੁਰੂ ਰੂਪ ਹੋ ਕੇ ਆਏ ਹਨ ਤਾਂ ਪਰਮੇਸ਼ਰ ਨਾਲ ਜੋੜਨਾ ਸੀ। ਤੁਸੀਂ ਪਰਮੇਸ਼ਰ ਦੀ ਭਾਵ ਭਗਤੀ ਕਰਨੀ, ਤੁਸੀਂ ਮੇਰੇ ਤੱਕ ਨਹੀਂ ਸੀਮਤ ਰਹਿਣਾ। ਤੁਸੀਂ ਆਓਗੇ ਮੇਰੇ ਕੋਲ, ਇਹ ਤੁਹਾਡਾ ਕੰਮ ਹੈ ਮੇਰੇ ਕੋਲ ਆਉਣ, ਪਰ ਮੈਂ ਤੁਹਾਨੂੰ ਆਪਣੇ ਕੋਲ ਨਹੀਂ ਰੱਖਾਂਗਾ, ਤੁਹਾਨੂੰ ਪਰਮੇਸ਼ਰ ਤੱਕ ਪਹੁੰਚਾਵਾਂਗਾ। ਤਾਂ ਕਹਿੰਦੇ ਨੇ ਗੁਰੂ ਦਰ ਹੈ, ਪਰਮਾਤਮਾ ਘਰ ਹੈ। ਗੁਰੂ ਦੇ ਦਰ ਤੱਕ ਜਾਣਾ ਸਿੱਖ ਦਾ ਕੰਮ ਹੈ, ਪਰਮਾਤਮਾ ਦੇ ਘਰ ਤੱਕ ਪਹੁੰਚਾਉਣਾ ਗੁਰੂ ਦਾ ਕੰਮ, ਇਹ ਸਿੱਖ ਦਾ ਕੰਮ ਨਹੀਂ, ਇਹ ਸਿੱਖ ਦੇ ਵੱਸ ਦੀ ਗੱਲ ਵੀ ਨਹੀਂ ਹੈ। ਕਿਉਂਕਿ ਪਰਮਾਤਮਾ ਦੀ ਪ੍ਰਾਪਤੀ ਗੁਰ ਪ੍ਰਸਾਦ, ਇਹ ਗੁਰੂ ਦੀ ਕਿਰਪਾ ਨਾਲ ਹੁੰਦੀ ਹੈ, ਆਪਣੇ ਯਤਨ ਨਾਲ ਨਹੀਂ ਹੁੰਦੀ। ਤੋ ਮਰਜ਼ਾਦਾ ਹੈ, ਜਿੰਨਾ ਚਿਰ ਕੋਈ ਗੁਰੂ ਧਾਰਨ ਨਹੀਂ ਕਰੇਗਾ। ਦਸਮ ਬਾਣੀ ਵਿੱਚ ਦੱਤਾਤਰੇय ਦੀ ਗਾਥਾ ਆਉਂਦੀ ਹੈ, ਹਜ਼ਾਰਾਂ ਸਾਲ ਉਸ ਬੰਦੇ ਨੇ ਤਪ ਕੀਤਾ, ਬੜਾ ਰਸ ਵੀ ਆਉਂਦਾ ਸੀ, ਮਨ ਜੋੜਦਾ ਸੀ, ਰੱਬ ਦੀ ਪ੍ਰਾਪਤੀ ਨਹੀਂ ਸੀ ਹੁੰਦੀ, ਨਹੀਂ ਸੀ ਮਿਲਦਾ। ਤੋ ਕੁਰਲਾ ਕੇ ਕਿਹਾ ਪ੍ਰਮਾਤਮਾ ਗੱਲ ਬਣ ਗਈ, ਰਸ ਬਣ ਗਿਆ, ਇੰਨਾ ਜਪ ਕਰਦਾ ਤੂੰ ਮਿਲਦਾ ਕਿਉਂ ਨਹੀਂ ਹੈ? ਉਹ ਕਹਿੰਦੇ ਤਾਂ ਨਹੀਂ ਮਿਲਦਾ, ਤੂੰ ਅਜੇ ਗੁਰੂ ਨਹੀਂ ਧਾਰਨ ਕੀਤਾ। ਜਿੰਨਾ ਚਿਰ ਗੁਰੂ ਨਹੀਂ ਧਾਰਨ ਕਰੇਗਾ ਪ੍ਰਭੂ ਦੀ ਪ੍ਰਾਪਤੀ ਨਹੀਂ। ਇਹ ਮਰਜ਼ਾਦਾ ਹੈ ਪਰਮੇਸ਼ਰ ਦੀ, ਹਰ ਯੁੱਗ ਵਿੱਚ ਇਹ ਮਰਜ਼ਾਦਾ ਚੱਲੀ ਹੈ। ਤੋ ਸਤਿਗੁਰੂ ਸਾਹਿਬ ਮਹਾਰਾਜ ਨੇ 10 ਵਿਅਕਤੀਗਤ ਜਾਮੇ ਧਾਰਨ ਕੀਤੇ, ਫਿਰ ਅੱਗੇ ਗੁਰੂ ਗ੍ਰੰਥ ਸਾਹਿਬ ਨਾਲ ਸਾਨੂੰ ਜੋੜਿਆ, ਪਰ ਗੁਰੂ ਧਾਰਨ ਕਰਨ ਦੀ ਵਿਧੀ ਉਹ ਪੰਜ ਪਿਆਰਿਆਂ ਦੇ ਅੱਗੇ ਰੱਖ ਦਿੱਤੀ। ਪੰਜ ਪਿਆਰੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਕਿਵੇਂ ਜੋੜਨਗੇ, ਉਹ ਵਿਧੀ ਵਿਧਾਨ ਬਣਾਇਆ ਸਾਰੇ, ਕਿਵੇਂ ਅੰਮ੍ਰਿਤ ਦਾ ਬਾਟਾ ਤਿਆਰ ਹੋਏਗਾ, ਜਿਸ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਕਿਹਾ ਗਿਆ। ਚਲੋ ਵਿੱਚ ਗੱਲ ਆ ਗਈ, ਭਾਈ ਮਣੀ ਸਿੰਘ ਸਤਿਗੁਰੂ ਕਹਿੰਦੇ ਮੇਰੀ ਗਾਥਾ ਕੋਈ ਲਿਖਣ ਬੈਠ ਜਾਏ ਤਾਂ ਮੈਨੂੰ ਹੀ ਪਰਮੇਸ਼ਰ ਨਾ ਕਹਿ ਦੇਵੇ। ਥੋੜੀ ਬਹੁਤੀ ਬੰਦੇ ਕੋਲ ਰਿੱਧੀ ਸਿੱਧੀ ਆ ਜੇ, ਬੰਦਾ ਕਹਿੰਦਾ ਮੈਂ ਰੱਬ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਪਰਮੇਸ਼ਰ ਹਨ, ਪਰ ਕੀ ਲਿਖਦੇ ਐ, ਜੋ ਹਮਕੋ ਪਰਮੇਸ਼ਰ ਉਚਰ ਹੈ ਤੇ ਸਭ ਨਰਕ ਕੁੰਡ ਮੈਂ ਪਰ ਹੈ। ਤੋ ਮਹਾਰਾਜ ਤੁਸੀਂ ਪਰਮੇਸ਼ਰ ਨਹੀਂ ਤਾਂ ਫਿਰ ਤੁਸੀਂ ਕੌਣ ਹੋ? ਮੋਕੋ ਦਾਸ ਤਵਨ ਕਾ ਜਾਨੋ, ਜਾਮੇ ਭੇਦ ਨ ਰੰਚਕ ਮਾਨੋ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਮੈਂ ਤਾਂ ਪ੍ਰਮਾਤਮਾ ਦਾ ਇੱਕ ਦਾਸ ਹਾਂ ਔਰ ਉਹਦਾ ਇਹ ਤਮਾਸ਼ਾ ਸੰਸਾਰ ਦਾ ਰਚਿਆ ਦੇਖਣ ਆਇਆ ਹੋਇਆ।
ਇੰਨੀ ਨਿਮਰਤਾ ਸਤਿਗੁਰੂ ਸਿਖਾਉਂਦੇ ਹਨ।